ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਆਇਕ ਸੇਖੋਂ ਹੈ ਜੀ। ਮੈਂ ਇਹ- ਇਹ ਦੋ ਤਿੰਨ ਪ੍ਰਬੰਧਕਾਂ ਦੇ ਵਿੱਚੋਂ ਇੱਕ ਪ੍ਰਬੰਧਕ ਮੈਂ ਹਾਂ ਜੀ। ਨਾਲ ਮੇਰੇ ਨਾਲ ਨੈਬ ਚਾਹਲ ਜੀ ਨੇ ਤੇ ਨਾਲ ਸਾਡੇ ਨਾਲ ਇੱਕ ਦੋ ਹੋਰ ਸਹਿਯੋਗੀ ਸੱਜਣ ਨੇ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਤੇ ਇੰਡੋ ਪੈਸੀਫਿਕ ਫਾਊਂਡੇਸ਼ਨ ਵੱਲੋਂ ਇਹ ਪਹਿਲਾ ਫੈਸਟੀਵਲ ਆਫ ਲਾਈਟਸ ਅਸੀਂ ਅੱਜ ਆਰਗੇਨਾਈਜ਼ ਕੀਤਾ ਹੈ।
ਅ, ਭਾਜੀ, ਇਹ ਤੋਂ ਪਹਿਲਾਂ ਅ, ਜਿਵੇਂ ਅ, ਇਸ ਸਾਲ ਦਾ ਪਹਿਲਾ, ਇਹ ਤੋਂ ਪਹਿਲਾਂ ਵੀ ਤੁਸੀਂ ਕੋਈ ਇਵੈਂਟ ਜਿਹੜਾ ਆਰਗੇਨਾਈਜ਼ ਕਰ ਚੁੱਕੇ ਹੋ ਦੀਵਾਲੀ ਦੇ ਇਸ ਫੰਕਸ਼ਨ ਦੇ ਉੱਤੇ?
ਨਹੀਂ ਜੀ, ਇਸ ਸੰਸਥਾ ਵੱਲੋਂ ਇਹ ਸਾਡਾ ਪਹਿਲਾ ਇਵੈਂਟ ਹੈ।
ਇਹ ਪਹਿਲਾ। ਤੇ ਇਸ ਸੰਸਥਾ ਵੱਲੋਂ ਇਸ ਮੇਲੇ ਤੋਂ ਇਲਾਵਾ ਹੋਰ ਕੀ ਕੀ ਤੁਸੀਂ ਇਵੈਂਟ ਚਾਹਲ ਸਾਹਿਬ ਕਰਦੇ ਹੋ?
ਹਾਂਜੀ, ਅ, ਇਸ ਸੰਸਥਾ ਨੂੰ ਦੋ ਸਾਲ ਹੋ ਗਏ ਆ ਬਣੀ ਹੋਈ ਨੂੰ, ਤੇ ਇਸ ਤੋਂ ਪਹਿਲਾਂ ਇੱਕ ਹਾਰਮਨੀ ਆਫ ਕਲਚਰਸ ਇਵੈਂਟ ਕੀਤਾ ਗਿਆ ਸੀਗਾ।
ਜੀ।
ਤੇ ਹਰ ਸਾਲ ਤਿੰਨ ਇਵੈਂਟ ਰੱਖੇ ਜਾਂਦੇ ਆ, ਇੱਕ ਫੈਸਟੀਵਲ ਆਫ ਲਾਈਟਸ ਜੋ ਕਿ ਦੀਵਾਲੀ ਦੇ ਨੇੜੇ ਰੱਖਿਆ ਜਾਂਦਾ ਆ, ਤੇ ਇੱਕ ਪਰੇਡ ਆਫ ਨੇਸ਼ਨਸ ਜਿਹਦੇ ਵਿੱਚ ਦਸ ਹਜ਼ਾਰ ਅਟੈਂਡੀਜ਼ ਦੀ ਐਂਟੀਸਿਪੇਸ਼ਨ ਹੈਗੀ, ਉਹ ਸਵਾਨਗਾਰਡ ਸਟੇਡੀਅਮ ਦੇ ਵਿੱਚ ਅਗਲੇ ਸਾਲ ਰੱਖਿਆ ਜਾ ਰਿਹਾ। ਸੋ ਸਾਡਾ ਮਕਸਦ ਇਹ ਹੈ ਕਿ ਅਸੀਂ ਸਾਰੀਆਂ ਕਮਿਊਨਿਟੀਆਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਇੱਕੋ ਸਟੇਜ ਤੇ ਪਰਫਾਰਮੈਂਸ ਦਾ ਟ- ਅ, ਮੌਕਾ ਦਈਏ, ਆਪੋ ਆਪਣੇ ਫੂਡ, ਆਪੋ ਆਪਣੇ ਕਲਚਰ ਨੂੰ ਇੱਥੇ ਰੈਪਰੈਜ਼ੈਂਟ ਕੀਤਾ ਜਾਵੇ। ਸੋ ਸਾਡਾ ਮਕਸਦ ਇਹ ਹੈ ਵੀ ਸਾਰਿਆਂ ਨੂੰ ਇਕੱਠੇ ਕਰਨਾ।
ਮਤਲਬ ਮਲਟੀ ਕਲਚਰ ਦੇ ਤੌਰ ਦੇ ਉੱਤੇ ਤੁਸੀਂ ਇਸ ਇਵੈਂਟ ਨੂੰ ਕਰਵਾਇਆ।
ਹਾਂਜੀ, ਤਾਂ ਹੀ ਅਸੀਂ ਇਹਨੂੰ ਫੈਸਟੀਵਲ ਆਫ ਲਾਈਟਸ ਸੱਦ ਰਹੇ ਹਾਂ, ਦੀਵਾਲੀ ਦਾ ਮੇਲਾ ਕਹਿਣ ਦੀ ਬਜਾਏ। ਜਿਵੇਂ ਚਾਈਨੀਜ਼ ਕਮਿਊਨਿਟੀ ਇਹਨੂੰ ਲੈਂਟਰਨ ਫੈਸਟੀਵਲ ਕਰਦੇ ਆ, ਪਰ ਬੇਸਿਕਲੀ ਆਪਣੀ ਲਾਈਟਸ ਨੂੰ ਉਹਦੀ ਮਹੱਤਤਾ ਆ ਜੀ, ਜਿਵੇਂ ਰੋਸ਼ਨੀ ਦਾ ਤਿਉਹਾਰ ਜਿਵੇਂ ਆਪਾਂ ਕਹਿ ਦਿੰਦੇ ਆ। ਸੋ ਉਹਦੇ ਹਿਸਾਬ ਨਾਲ ਹੀ ਅਸੀਂ ਇਹਨੂੰ ਵੀ ਫੈਸਟੀਵਲ ਲਾਈਟਸ ਕਾਲ ਕਰਦੇ ਹਾਂ, ਵੀ ਹਰ ਇੱਕ ਕਮਿਊਨਿਟੀ ਦੇ ਅੱਡ ਅੱਡ ਰਿਲੀਜਨ ਤੋਂ ਸਾਰੇ ਬੈਕਗ੍ਰਾਉਂਡ ਵਾਲੇ ਆਪਾਂ ਸਾਰੇ ਇਕੱਠੇ ਹੋ ਕੇ ਰਲ ਮਿਲ ਕੇ ਮਨਾਈਏ।
ਤੇ ਇਹਦੇ ਤੋਂ ਇਲਾਵਾ ਜਿਵੇਂ ਹੁਣ ਕੁਝ ਡਾਂਸ ਪ੍ਰੋਗਰਾਮ ਨੇ ਜਾਂ ਚਾਈਨੀਜ਼ ਪ੍ਰੋਗਰਾਮ ਨੇ ਜਾਂ ਹੋਰ ਜਿਹੜੇ ਇਵੈਂਟ ਹੈਗੇ ਨੇ ਅਲੱਗ-ਅਲੱਗ ਕਮਿਊਨਿਟੀ ਦੇ, ਜਿਵੇਂ ਪੰਜਾਬੀ ਕਮਿਊਨਿਟੀ ਤੁਹਾਨੂੰ ਪਤਾ ਵੀ ਹੈ ਉਹ ਇੱਥੇ ਸਾਡੇ ਸਰੀ ਦੇ ਵਿੱਚ ਬਹੁਤ ਜ਼ਿਆਦਾ, ਉਹਨਾਂ ਦੇ ਇੰਟਰਟੇਨਮੈਂਟ ਲਈ ਵੀ ਸਾਡੇ ਕੋਲ ਕੋਈ ਇਦਾਂ ਦਾ ਇਵੈਂਟ ਰੱਖਿਆ ਹੋਇਆ ਜਾਂ ਕੋਈ ਸਿੰਗਰ ਆ ਰਿਹਾ?
ਹਾਂਜੀ, ਅ, ਅ, ਇਸ ਇਵੈਂਟ ਦੇ ਉੱਤੇ ਪਹਿਲੀ ਵਾਰ ਇੱਥੇ ਵੈਨਕੂਵਰ ਦੇ ਵਿੱਚ ਪਰਫਾਰਮ ਕਰਨ ਜਾ ਰਹੇ ਨੇ ਇਸ ਸਟੇਜ ਦੇ ਉੱਤੇ ਰੱਬੀ ਸ਼ੇਰਗਿੱਲ। ਸੋ ਉਹਨਾਂ ਦਾ ਇਹ ਪਹਿਲਾ ਇਵੈਂਟ ਹੋਊਗਾ ਵੈਨਕੂਵਰ ਦੀ ਧਰਤੀ ਤੇ, ਸਰੀ ਦੀ ਧਰਤੀ ਤੇ। ਸੋ ਉਹਨਾਂ ਨੇ ਅੱਜ ਪਰਫਾਰਮ ਕਰਨਾ ਹੈ ਇੱਥੇ ਸੱਤ ਵਜੇ ਤੋਂ ਬਾਅਦ 'ਚ।
ਜੀ, ਤੇ ਉਹਦੇ ਨਾਲ ਹੋਰ ਕਿਹੜੇ ਕੋਈ ਹੈਗੇ ਉਹ?
ਹਾਂਜੀ, ਅਸੀਂ ਲੋਕਲ ਟੈਲੈਂਟ ਆ ਜਿਹੜਾ ਇੱਥੋਂ ਲੋਕਲ ਪਰਫਾਰਮਰ ਆ, ਭੰਗੜੇ ਦੀਆਂ ਪਰਫਾਰਮੈਂਸਾਂ ਹੋ ਗਈਆਂ, ਜਾਂ ਆਪਣੇ ਅ, ਜੇ ਇੰਡੀਆ ਦੀ ਗੱਲ ਕਰੀਏ, ਇੰਡੀਆ ਦੇ ਵੀ ਨਾਰਥ, ਸਾਊਥ, ਈਸਟ, ਵੈਸਟ ਅਲੱਗ-ਅਲੱਗ ਏਰੀਆ ਦੇ ਵਿੱਚੋਂ ਪਰਫਾਰਮੈਂਸਾਂ ਨੇ। ਹੁਣ ਬੰਗਾਲੀ ਪਰਫਾਰਮੈਂਸਸ ਨੇ, ਅ, ਮਹਾਰਾਸ਼ਟਰ ਤੋਂ ਪਰਫਾਰਮੈਂਸ ਨੇ। ਸੋ ਸਾਡਾ ਪਲਾਨ ਇਹੀ ਹੈ ਵੀ ਅਲੱਗ-ਅਲੱਗ ਤਰੀਕੇ ਨਾਲ ਜਿਵੇਂ ਜਿਵੇਂ ਅਲੱਗ-ਅਲੱਗ ਕਮਿਊਨਿਟੀਆਂ ਤਿਉਹਾਰ ਮਨਾਉਂਦੀਆਂ ਨੇ, ਉਹ ਸਾਰਾ ਸ਼ੋਕੇਸ ਕੀਤਾ ਜਾਵੇ। ਸੋ ਉਹਨਾਂ ਨੂੰ ਅਸੀਂ ਮੱਦੇਨਜ਼ਰ ਰੱਖ ਕੇ ਕਰ ਰਹੇ ਹਾਂ ਇਹ ਸਾਰਾ ਪ੍ਰੋਗਰਾਮ।
ਤੇ ਇਹਦੇ ਨਾਲ ਜਿਵੇਂ ਤੁਸੀਂ ਦੋਨੇ ਅਹ, ਆਪਣੇ ਪ੍ਰਬੰਧਕ ਹੋ, ਉਹ ਇਸ ਟੀਮ ਦੇ ਨਾਲ ਹੋਰ ਕਿੰਨੇ ਕੁ ਮੈਂਬਰ ਆਪਣੇ ਜਿਹੜੇ ਜੁੜੇ ਨੇ?
ਅਮ ਅਸੀਂ ਬੇਸਿਕਲੀ ਜਿਵੇਂ ਨੈਬ ਨੇ ਤੁਹਾਨੂੰ ਅੱਗੇ ਦੱਸਿਆ ਵੀ ਅਸੀਂ ਜਿਵੇਂ ਤਿੰਨ ਮੇਨ ਇਵੈਂਟ ਕਰਦੇ ਹਾਂ, ਉਹ ਹਰ ਇੱਕ ਇਵੈਂਟ ਦੇ ਵਿੱਚ ਅਸੀਂ ਕਮੇਟੀਆਂ ਬਣਾਈਆਂ ਨੇ। ਜਿਵੇਂ ਅ, ਜਿਵੇਂ ਆਰਗੇਨਾਈਜੇਸ਼ਨ ਦੇ ਵਿੱਚ ਕਾਫੀ ਸੱਜਣ ਨੇ ਹੈਗੇ ਨੇ ਜਿਹੜੇ ਵੀ ਉਹ ਸਾਰੇ ਇੱਕ ਦੂਜੇ ਦੀ ਅਸੀਂ ਹੈਲਪ ਜ਼ਰੂਰ ਕਰਦੇ, ਪਰ ਜਿਵੇਂ ਅਸੀਂ ਹਰ ਇੱਕ ਕਮੇਟੀ ਜਿਵੇਂ ਉਹਦੇ ਵਿੱਚ ਹੁੰਦਾ ਵੀ ਸਾਡੇ ਨਾਲ ਦੋ ਕੁ ਸੱਜਣ ਹੋਰ ਨੇ ਜਿਹੜੇ ਇਸ ਕਮੇਟੀ ਦੇ ਸਾਡੇ ਨਾਲ ਮੁੱਖ ਪ੍ਰਬੰਧਕ ਨੇ, ਬਾਕੀ ਸਾਰੀ ਸਾਡੀ ਇੰਡੋ ਪੈਸੀਫਿਕ ਫਾਊਂਡੇਸ਼ਨ ਵਿੱਚ ਸਾਡਾ ਸਾਥ ਦੇ ਰਹੀ ਹੈ ਤੇ ਕਮਿਊਨਿਟੀ ਐਟ ਲਾਰਜ ਵੀ ਸਾਡਾ ਸਾਥ ਦੇ ਰਹੀ ਹੈ।
Possible. Thank you, Ruben, for your generosity again. Thank you. And now we have the second winner, uh, Alma Gangok. Alma Gangok. And the gift sponsor is Bolt Wireless. Alma Gangok, can we please have you on the stage?
ਬਹੁਤ ਬਹੁਤ ਮੁਬਾਰਕ। Uh, this week, the beautiful people of this province are celebrating Diwali, the festival of lights, we say. And millions of people of this province are going to celebrate Diwali. That includes the people of the Hindu community, the Sikh community, the Jain community, and others. And I want to say to you that Diwali reflects the victory of good over evil and wisdom over uh, ignorance. And uh, Diwali is the biggest festival of India, the biggest democracy on the earth.
And I want, I still remember when I was a kid, we used to celebrate Diwali. This is a beautiful time for the country, uh, of the people of India and of course the Indian people around the world.
Something very exciting I want to share with you. The Back to Fitness has arranged for a lucky draw, and one winner wins six months of free gym membership. And the winner is
ਉਧਰ ਬੇਟਾ ਆਪਾਂ
Actually ये इवेंट है, this not Diwali only, so festival of lights. हम लोग क्यों फेस्टिवल ऑफ लाइट्स बोलते हैं? क्योंकि सारे कल्चर्स में दिवाली जैसे सेलिब्रेशन होती है। So Chinese lantern festival, Diwali, all put together, अगर सबको एक साथ करें मज़ा तभी आता है। हम तो हम इंडियंस, इंडियन दिवाली सबको पता ही है कैसे होता है, बट दूसरे कम्युनिटी को नहीं पता है दिवाली कैसे होता है, और हमें नहीं पता है दूसरे कम्युनिटी का दिवाली टाइप जो चाइनीज़ लैंटर्न फेस्टिवल वो कैसा होता है। सो हमारा जो ये आ, हमने जो ये कोशिश किया है सबको पुट टुगेदर, सबको एक साथ लाने का, यही इंटेंशन है कि सबको पता चले कि वर्ल्ड कितना ब्यूटीफुल है, सब अगर मिलजुल के रहे। That's it.
कि इसमें कितनी ਕਮਿਊਨਿਟੀ ਜਿਹੜੀ ਕਮਿਊਨਿਟੀ ਜਿਹੜੀ ਉਹ ਪਾਰਟਿਸਿਪੇਟ ਕਰ ਰਹੀ ਹੈ ਤੇ ਕੌਣ ਕੌਣ ਸੇ ਇਵੈਂਟ ਹੋ ਰਹੇ ਨੇ?
ओ इसमें आपके चाइनीज़, कोरियन, फिलिपिनो, वियतनामीज सब कम्युनिटीज़ पार्टिसिपेट कर रहे हैं। There is a Rocktail band, very high performance, Peace Collective choir group है, there is a South Asian Rabbi Shergill, South Asian hero singer, he is performing. फिर Chinese bands they have performed. आप नहीं आएंगे तो आपको समझ में नहीं आएगा। अगर आप मुझे लाइव सुन रहे हो तो प्लीज़ आ जाओ। I will miss something very very much, you know, if you don't come.
कि ਪਹਿਲਾਂ ਵੀ पहले भी कभी ऐसा इवेंट करवाया आपने कहीं सेलिब्रिटी जैसे आ, ये, त्योहार पे या मतलब कहीं फेस्टिवल पे, कि पहला ही है?
ये पहला ही शुरुआत है। फाउंडेशन बहुत इवेंट्स करती रहती है, हम सारे कम्युनिटी को जोड़ के इवेंट करते रहते हैं, बट पहली बार हमने दिवाली ट्राई किया along with Chinese lantern festival. Say a few words. Uh, we are running late and I'll try to speed up as much as we can.
Thank you, Bhaskar. And uh, I would like to thank everybody in the community that has supported us. This is our first uh, Festival of Lights. Myself, Atseko, and um, our team members have worked day and night to put this together. I want to thank all the supporters, all the vendors, all the volunteers.